ਦੀ ਧਰਤੀ ਨੇ ਪੈਦਾ ਕੀਤਾ ਕਹਿੰਦੇ ਸ਼ਿੰਦਾ ਪਹਿਲਵਾਨ। ਪਹਿਲਵਾਨੀ ਦੀ ਦੁਨੀਆ ਦਾ ਸਿਖਰ ਰਿਹਾ ਹੈ ਸ਼ਿੰਦਾ ਪਹਿਲਵਾਨ ਪੱਟੀ ਵਾਲਾ, ਚੂਸਲੇਵੜ ਪਿੰਡ ਲਾਗਲਾ ਹੈ। ਔਰ ਸ਼ਿੰਦੇ ਦੇ ਘਰ ਪੈਦਾ ਹੋਇਆ ਜੱਸਾ। ਔਰ ਜੱਸੇ ਨੇ ਕਹਿੰਦੇ ਮੇਰੇ ਵੀਰੋ, ਸਿਆਣੇ ਕਹਿੰਦੇ ਹੁੰਦੇ ਆ ਵੀ ਬੋਰਡ ਦੀ ਥਾਂ ਤੇ ਬੋਰਡ ਲੱਗਣ ਵਾਲੀ ਗੱਲ ਮੇਰੇ ਵੀਰੋ ਸੱਚੇ ਪਾਤਸ਼ਾਹ ਨੇ ਕਰ ਦਿੱਤੀ। ਮੇਰੇ ਵੀਰੋ, ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰ ਦਿੱਤਾ। ਗੋਪੀ, ਅੱਧਾ ਮਿੰਟ ਹੀ ਦੇ ਦੀ। ਦੁਨੀਆ ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰ ਦਿੱਤਾ ਹੈ ਔਰ ਦੁਨੀਆ ਨੂੰ ਦੱਸ ਦਿੱਤਾ ਹੈ ਵੀ ਮਿਹਨਤ ਤੇ ਪਹਿਲਵਾਨੀ, ਇਹ ਦੋ ਜਿਹੜਾ ਚੀਜ਼ਾਂ ਦਾ ਬਹੁਤ ਆਪਸੀ ਸੁਮੇਲ ਹੈ। ਵੱਡੀ ਮਿਹਨਤ ਕੀਤੀ ਔਰ ਵੱਡਾ ਨਾਮਨਾ ਖੱਟਿਆ। ਔਰ ਸਭ ਤੋਂ ਵੱਡੀ ਗੱਲ ਮੇਰੇ ਪੰਜਾਬੀ ਵੀਰੋ, ਨਿਮਰਤਾ। ਐਨੀ ਨਿਮਰਤਾ, ਚਾਹੇ ਉਹ ਘੁਲਦੇ ਸਮੇਂ ਔਰ ਚਾਹੇ ਉਹ ਮੇਰੇ ਵੀਰੋ ਆਮ ਜ਼ਿੰਦਗੀ ਬਤੀਤ ਜਦੋਂ ਇਨਸਾਨ ਕਰਦਾ ਹੈ, ਤੇ ਇਸ ਨੌਜਵਾਨ ਦੀ ਨਿਮਰਤਾ ਦੀ ਦਾਦ ਦੇਣੀ ਬਣਦੀ ਹੈ। ਪੱਟੀ ਵਾਲਾ ਜੱਸਾ ਇਸ ਇਲਾਕੇ ਦਾ ਮਾਣ ਹੈ। ਜਿਹੜੇ ਜਿਹੜੇ ਮਾਣ ਕਰਦੇ ਆ ਵੀ ਸਾਡੇ ਇਲਾਕੇ ਦਾ Jassa Patti ਵਾਲਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸਤਕਾਰ ਹੈ ਪੱਟੀ ਵਾਲੇ ਜੱਸੇ ਦਾ। ਲੈ ਵੀ ਜੱਸਿਆ, ਤੂੰ ਸਾਡੇ ਪੰਜਾਬ ਦਾ ਮਾਣ ਹੈ। ਮੈਂ ਅਕਸਰ ਗੱਲ ਕਰਦਾ ਹੁੰਦਾ ਜੱਸਿਆ, ਜਦੋਂ ਤੂੰ ਘੁਲਦਾ ਨਾ ਔਰ ਤੇਰੇ ਚੋਂ ਪੰਜਾਬ ਨਜ਼ਰ ਆਉਂਦਾ ਹੈ। ਔਰ ਨੌਜਵਾਨਾਂ, ਤੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਵਿੱਚ ਰਹਿ। ਤੇ ਅੱਜ ਕੱਲ ਸਾਡਾ ਭਰਾ ਘੋੜਿਆਂ ਦਾ ਵੀ ਸ਼ੌਂਕੀ ਹੈ ਔਰ ਬੜੀ ਚੰਗੀ ਨਸਲ ਇਸ ਨੌਜਵਾਨ ਨੇ।